ਦਾਦ ਨਾਨਕ ਮਤ ਪਾਈ ਗੁਰੇ ਕਰ ਸਾਦ ਨਾਨਕੇ ਮਤੇ ਪਾਏ ਹਰ ਜਸ ਗਾਓ ਸੰਤ ਜਨਾ ਮੇ ਹਰ ਜਸ ਗਾਓ ਸੰਤ ਜਨਾ ਮੇ ਹਾਰੇ ਜਸ ਗਾਓ ਸੰਤ ਜਨਾ ਮੇ ਹਰ ਜਸ ਗਾਓ ਸੰਤ ਜਨਾ ਜੈ ਸ਼੍ਰੀਵਾਹ ਇਕ ਓੰਕਾਰ ਸਤਗੁਰ ਪਰਸਾਦ ਆਦਮ ਬਿਲਾਵਲ ਮਹਲਾ ਪੰਜਵਾਂ ਸਹਿਜ ਸਮਾਦ ਅਨੰਦ ਸੁਖ ਦੀਨਾ ਸਦਾ ਸਹਾਏ ਸੰਗ ਪ੍ਰਭ ਅਮਰਤ ਗੁਣ ਚੀਨਾ ਸਹਜ ਸਮਾਧ ਅਨੰਦ ਸੁਖ ਸਦਾ ਸਹਾਇ ਸੰਗ ਪ੍ਰਭ ਅਮਰਤ ਗੁਣ ਚੀਨ ਰਹਾ ਜੈ ਜੈ ਕਾਰ ਜਗਤਰ ਮਹ ਲੋਚਹ ਸਭ ਜੀਆ ਪਰਸਨ ਭੈ ਸਤ ਗੁਰ ਪ੍ਰਭੂ ਕਸ਼ ਬਿਗਨਨਾਥੀ ਆ ਜਾਕਾ ਅੰਗ ਦਿਆਲ ਪ੍ਰਭ ਤਾਕੇ ਸਬਦਾਸ ਸਦਾ ਸਦਾ ਵਡਿਆਈਆ ਨਾਨਕ ਗੁਰਪਾਸ ਜਾ ਕਾ ਅੰਗ ਦਿਆਲ ਪ੍ਰਭ ਤਾਂ ਕੇ ਸਬਦਾਸ ਸਦਾ ਸਦਾ ਵਡਿਆਈਆ ਨਾਨਕ ਗੁਰਪਾਸ